ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਸਾਰਿਆਂ ਦਾ ਨਵੇਂ vlog 'ਚ। ਤੇ ਅੱਜ ਆਪਾਂ ਗੱਲ ਕਰਦੇ ਹਾਂ nomni gold ਬਾਰੇ। nomni gold ਸਵਾਂਖ ਤੇ ਹੋਣ ਵਾਲੀ ਸਪਰੇਅ ਆ ਤੇ ਇਹ ਬਾਸਪਤੀ ਜਾਂ ਪਰਮਲ ਝੋਨੇ ਦੇ ਵਿੱਚ ਜਿਹੜਾ ਸਵਾਂਖ ਹੁੰਦਾ, ਗੰਦ ਹੁੰਦਾ, ਉਹ 'ਤੇ ਕੀਤੀ ਜਾਂਦੀ। ਤੇ ਅੱਜ ਆਪਾਂ ਕਰਨੀ ਆ ਜਿਹੜਾ ਵਾਹਣ ਆਪਾਂ ਠੇਕੇ 'ਤੇ ਲਿਆ ਉਸ ਵਾਹਣ 'ਤੇ। ਇਹ ਆਪਾਂ ਨੂੰ ਤਕਰੀਬਨ 1600 ਦਾ ਲੀਟਰ ਪਿਆ ਤੇ 8 ਕਿੱਲਿਆਂ 'ਤੇ ਹੋ ਜਾਂਦਾ। ਤੇ ਆਪਾਂ ਡੋਜ਼ ਪਾਉਣੀ ਆ 120-25 ਗ੍ਰਾਮ ਕਿੱਲੇ ਦੀ, 120-25, ਇਹ ਤੋਂ ਵੱਧ ਨਾ ਹੀ ਪਾਉਣੀ ਚਾਹੀਦੀ ਤੇ ਨਾ ਹੀ ਕੋਈ ਪਾਉਣ ਦਾ ਫਾਇਦਾ। ਤੇ ਪਾਣੀ ਦੀ ਡੋਜ਼ ਆਪਾਂ ਦੇਣੀ ਆ, ਮੰਨ ਲਓ 7 ਕੁ ਡਰੰਮੀਆਂ ਪਾਉਣੀਆਂ, 25 ਲੀਟਰ ਦੀ ਡਰੰਮੀ ਆ, ਬਾਕੀ ਹਿਸਾਬ ਕਿਤਾਬ ਤੁਸੀਂ ਸਾਰੇ ਜਣੇ ਆਪ ਲਾ ਲਿਓ। ਤੇ ਪਾਣੀ ਇਹ ਕਿਹੋ ਜਿਹੇ ਵੱਤਰ 'ਤੇ ਹੋਣੀ ਚਾਹੀਦੀ? ਥੋੜ੍ਹਾ ਬਹੁਤਾ ਪਾਣੀ ਵਾਹਣ ਦੇ ਵਿੱਚ ਕਿਤੇ ਕਿਤੇ ਆਪਣੀਆਂ ਜਿੱਥੇ ਪੈੜਾਂ ਜਿਹੀਆਂ ਹੁੰਦੀਆਂ ਉੱਥੇ ਖੜ੍ਹਾ ਹੋਣਾ ਚਾਹੀਦਾ ਤੇ ਥੋੜ੍ਹਾ ਜਿਹਾ ਵੱਤਰ ਹੋਵੇ ਤਾਂ ਚੰਗੀ ਗੱਲ ਆ। ਪੈਰ ਮਤਲਬ ਤਿਲਕਦਾ ਜਿਹਾ ਹੋਵੇ ਵਾਹਣ ਦੇ ਵਿੱਚ, ਤਰ ਵੱਤਰ ਹੋਵੇ, ਮਤਲਬ ਵੀ ਤਰ ਵੱਤਰ ਨਹੀਂ ਕਹਿਣਾ, ਕਹਿੰਦੇ ਹੁੰਦੇ ਆ ਨਾ ਵੀ ਮਾੜਾ ਮੋਟਾ ਜਿਹਾ ਪਾਣੀ ਖੜ੍ਹਾ ਹੋਵੇ, ਸਲਾਬ ਪੂਰੀ ਹੋਵੇ ਵਾਹਣ ਦੇ ਵਿੱਚ, ਤਾਂ ਜੋ ਜਿਹੜੇ ਬੂਟੇ 'ਤੇ ਆਪਾਂ ਕਰਨੀ ਆ ਚੰਗੀ ਤਰ੍ਹਾਂ ਉਹ ਅਸਰ ਲੈ ਲੇ। ਤੇ ਯੂਰੀਆ ਇਹਨੂੰ ਪੈਣੀ ਨਹੀਂ ਚਾਹੀਦੀ, ਮਤਲਬ ਯੂਰੀਆ ਪਾਈ ਨੂੰ 4-5 ਦਿਨ, 10 ਦਿਨ ਹੋ ਗਏ ਹੋਣ, ਤਾਂ ਜੋ ਖੁਰਾਕ ਲੈ ਕੇ ਬੂਟਾ ਦੁਬਾਰਾ ਬਹਾਲ ਨਾ ਹੋਵੇ। ਉਦੋਂ ਬਾਅਦ 48 ਘੰਟਿਆਂ ਬਾਅਦ ਇਹਨੂੰ ਆਪਾਂ ਪਾਣੀ ਲਾ ਦਈਏ ਤਾਂ ਜੋ ਇਹ ਗਲਣ ਲੱਗ ਪਏ। ਜੇ ਜ਼ਿਆਦਾ ਵੱਡਾ ਸਵਾਂਖ ਆ ਤਾਂ ਇਹਨੂੰ ਪਾਣੀ ਵੱਧ ਤੋਂ ਵੱਧ ਲਾਓ, ਜ਼ਿਆਦਾ ਤੋਂ ਜ਼ਿਆਦਾ ਠੱਲੋ। ਜੇ ਛੋਟਾ ਸਵਾਂਖ ਆ ਤੇ ਇੱਕ ਦੋ ਪਾਣੀ ਲਾਉਣ ਨਾਲ ਹੀ, ਜਿਵੇਂ ਆਪਾਂ ਪੱਠਿਆਂ ਨੂੰ ਪਾਣੀ ਲਾਉਂਦੇ ਆ, ਉੱਦਾਂ ਹੀ ਲਾਉਣ ਨਾਲ ਇਹ ਸਵਾਂਖ ਖਤਮ ਹੋ ਜਾਊਗਾ। ਤੇ ਇੱਦਾਂ ਹੁਣ ਆਪਾਂ ਇਹ ਕਰਤੀ ਹੈ ਸਪਰੇਅ ਤੇ 4-5 ਦਿਨਾਂ 'ਚ ਇਹਦਾ ਰਿਜ਼ਲਟ ਆਊਗਾ। ਰਿਜ਼ਲਟ ਵੀ ਤੁਹਾਡੇ ਸਾਹਮਣੇ ਸਾਰਿਆਂ ਦੇ ਪੇਸ਼ ਕਰਾਂਗੇ। ਸਾਰੇ ਜਣੇ ਵੀਡੀਓ ਨਾਲ ਬਣੇ ਰਹੋ। ਇੱਦਾਂ ਹੀ ਹੌਲੀ ਹੌਲੀ ਆਪਾਂ ਹੋਰ ਚੰਗਾ ਕੰਟੈਂਟ ਲੈ ਕੇ ਆਵਾਂਗੇ। ਸਾਰੇ ਜਣੇ ਖਿਆਲ ਰੱਖਿਆ ਕਰੋ ਝੋਨਿਆਂ ਦਾ। ਜੇ ਗੰਦ ਬਹੁਤ ਜ਼ਿਆਦਾ ਹੋ ਜੇ ਤਾਂ ਉਹਦੇ ਨਾਲੋਂ ਚੰਗਾ ਬੰਦੇ ਲਾਉਣ ਨਾਲ ਚੰਗਾ ਵੀ ਆਪਾਂ ਸਪਰੇਅ ਕਰਾ ਦਈਏ। ਸਪਰੇਅ ਆਪਾਂ ਨੂੰ ਪੈਂਦੀ ਹੈ 300, 300, 350 ਦੇ ਆਸੇ ਪਾਸੇ। ਤੇ ਜੇ ਆਪਾਂ ਬੰਦੇ ਲਾਉਣੇ ਆ ਤੇ ਬੰਦੇ ਆਪਾਂ ਨੂੰ ਬਹੁਤ ਮਹਿੰਗੇ ਪੈਂਦੇ ਆ, ਚਾਹ ਪਾਣੀ ਦੇ ਖਰਚੇ, ਬਹੁਤ ਗੱਲਾਂ ਬਣ ਜਾਂਦੀਆਂ, ਟਾਈਮ ਦੀ ਵੇਸਟੇਜ ਬਹੁਤ ਹੁੰਦੀ ਆ, ਪਾਣੀ ਦੀ ਵੇਸਟੇਜ ਬਹੁਤ ਹੁੰਦੀ ਆ। ਤੇ ਸਾਰਿਆਂ ਨਾਲੋਂ ਵੱਡੀ ਗੱਲ ਵੀ ਆਪਣਾ ਖਰਚਾ ਦੁੱਗਣਾ, ਤਿੱਗਣਾ, ਚੌਗਣਾ ਹੋ ਜਾਂਦਾ। ਇਹਨਾਂ ਸਾਰੀਆਂ ਗੱਲਾਂ ਨੂੰ ਆਪਾਂ ਧਿਆਨ 'ਚ ਰੱਖਦੇ ਹੋਏ ਨੋਮਨੀ ਵਧੀਆ ਇੱਕ ਚੰਗੀ ਚੀਜ਼ ਆ ਜੇ ਤੁਹਾਡੇ ਵਾਹਣ ਦੇ ਵਿੱਚ ਇਕੱਲਾ ਸਵਾਂਖ ਆ। ਇਹ ਛੋਟੇ ਛੋਟੇ 'ਤੇ ਹੋ ਜੇ, ਮਤਲਬ ਜਦੋਂ ਸਵਾਂਖ ਦੋ ਤਿੰਨ ਸ਼ਾਖਾਂ ਕਰ ਜਾਂਦਾ ਤੇ ਉਦੋਂ ਹੋ ਜੇ, ਉਦੋਂ ਵਧੀਆ, ਉਦੋਂ ਰਿਜ਼ਲਟ ਬਹੁਤ ਜ਼ਿਆਦਾ। ਜਦੋਂ ਜ਼ਿਆਦਾ ਵੱਡਾ ਹੋ ਜਾਂਦਾ ਫਿਰ ਡੋਜ਼ਾਂ ਵੀ ਵੱਧ ਪਾਉਣੀਆਂ ਪੈਂਦੀਆਂ ਤੇ ਰਿਜ਼ਲਟ ਵੀ ਇਹਦਾ ਕਿਤੇ ਨਾ ਕਿਤੇ ਘੱਟ ਜਾਂਦਾ। ਸਾਰੇ ਜਣੇ ਖਿਆਲ ਰੱਖਿਆ ਕਰੋ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ। ਚੰਗੇ ਚੰਗੇ ਕੰਟੈਂਟ ਦੇਖਣ ਲਈ ਇਸ ਚੈਨਲ ਨੂੰ ਫੋਲੋ ਕਰੋ, ਸਬਸਕ੍ਰਾਈਬ ਕਰੋ ਤੇ ਇਸ ਚੈਨਲ 'ਤੇ ਆਪਾਂ ਹੌਲੀ ਹੌਲੀ ਚੰਗੀਆਂ ਚੰਗੀਆਂ ਵੀਡੀਓ ਲੈ ਕੇ ਆਵਾਂਗੇ। ਜਿਵੇਂ ਜਿਵੇਂ ਆਪਾਂ ਇਹ ਚੈਨਲ 'ਤੇ ਹੌਲੀ ਹੌਲੀ ਜਿਵੇਂ ਜਿਵੇਂ ਲੋਕ ਆਪਾਂ ਨੂੰ ਫੋਲੋ ਕਰਨਗੇ, ਆਪਾਂ ਚੰਗਾ ਚੰਗਾ ਕੰਟੈਂਟ ਲੈ ਕੇ ਆਵਾਂਗੇ। ਧੰਨਵਾਦ ਜੀ ਸਾਰਿਆਂ ਦਾ।